ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਕੁੜੀ ਦੀ ਸਟੋਰੀ ਬਾਰੇ, ਜਿਹੜੀ ਕਿ ਪੰਜਾਬੀ ਇੱਕ ਕੁੜੀ ਸੀ। ਕੁਛ ਦਿਨ ਪਹਿਲਾਂ ਉਹ ਲਾਪਤਾ ਹੋ ਗਈ ਸੀ। ਅਸਲ ਦੇ ਵਿੱਚ ਪੂਰੀ ਕਹਾਣੀ ਕੀ ਸੀ, ਇੱਕ ਮੈਂ ਅਸੀਂ ਕੰਮ 'ਤੇ ਗਏ ਹੋਏ ਸੀ ਅਤੇ ਮੇਰਾ ਕੋਈ ਯਾਰ ਦੋਸਤ ਕੋਈ ਨਵਾਂ ਹੀ ਕੰਮ 'ਤੇ ਆਇਆ ਸੀ ਉਹ, ਅਤੇ ਉਹ ਬਾਈ ਨਾ ਉੱਥੇ ਬੈਠਾ ਬੈਠਾ ਉਹਨੂੰ ਘਰੋਂ ਫੋਨ ਆਇਆ, ਆਪਣੇ ਘਰੇ ਜੋ ਜੋ ਰਹਿੰਦੇ ਸੀ ਨਾ ਮੁੰਡੇ ਕੁੜੀਆਂ, ਉਹਨਾਂ ਦਾ ਫੋਨ ਆਇਆ ਕਿ ਛੇਤੀ ਵੀ ਘਰੇ ਆ ਜਾ, ਕੋਈ ਪ੍ਰੋਬਲਮ ਹੋ ਗਈ। ਜਿੰਨਾ ਹੋ ਸਕਿਆ ਅਸੀਂ ਉਹਨਾਂ ਤੋਂ ਪਹਿਲਾਂ ਸਟੋਰੀ ਪੁੱਛੀ ਵੀ ਗੱਲ ਹੋਈ ਕੀ ਅਸਲ ਦੇ ਵਿੱਚ। ਤਾਂ ਉਹ ਬਾਈ ਸਾਨੂੰ ਦੱਸ ਕੇ ਗਿਆ ਕਿ ਉਹਦੀ ਕਜ਼ਨ ਜਿਹੜੀ ਸੱਤ ਅੱਠ ਮਹੀਨੇ ਪਹਿਲਾਂ canada ਆ ਗਈ ਸੀ। canada ਆਉਣ ਤੋਂ ਬਾਅਦ ਤੁਹਾਨੂੰ ਪਤਾ ਅੱਜ ਕੱਲ੍ਹ ਬਰੈਂਪਟਨ ਦੇ ਵਿੱਚ ਜਾਂ ਬਰੈਂਪਟਨ ਦੇ ਆਲੇ ਦੁਆਲੇ ਜੋ ਏਰੀਏ ਨੇ ਉੱਥੇ ਜੋਬ ਨਹੀਂ ਮਿਲ ਰਹੀ ਹੈਗੀ। ਜੋਬ ਨਾ ਮਿਲਣ ਕਰਕੇ ਬੱਚਿਆਂ ਨੂੰ ਸਟਰੈਸ ਹੋ ਜਾਂਦਾ ਅਤੇ ਉਹਨੇ ਸੋਚਿਆ ਕਿ ਉਹ ਕੰਮ ਕੀ ਕਰੇ। ਇਸ ਕਰਕੇ ਕੁੱਲ ਮਿਲਾ ਕੇ ਐਂਡ 'ਤੇ ਆ ਕੇ ਉਹਨਾਂ ਨੇ ਸੋਚਿਆ ਕਿ ਹਾਂ ਹੁਣ ਜੇ ਜੋਬ ਨਹੀਂ ਮਿਲ ਰਹੀ, ਘੱਟੋ ਘੱਟ ਸਕਿੱਪ, ਉਬਰ ਜਾਂ ਡੋਰ ਡੈਸ਼ ਐਵੇਂ ਦਾ ਕੋਈ ਫੂਡ ਡਿਲੀਵਰੀ ਵਾਲਾ ਕੰਮ ਕਰਕੇ ਚਾਰ ਪੈਸੇ ਇਕੱਠੇ ਹੋ ਜਾਣਗੇ, ਫੀਸ ਵਗੈਰਾ ਭਰੀ ਜਾਊਗੀ, ਨਹੀਂ ਤਾਂ ਮੁਸ਼ਕਿਲ ਹੈ ਜਾਂ ਫਿਰ ਘਰੋਂ ਮੰਗਵਾਉਣੇ ਪੈਣਗੇ। ਅਤੇ ਘਰੋਂ ਵੀ ਉਹਨਾਂ ਦੀ ਕੁਛ ਹਾਲਤ ਜ਼ਿਆਦਾ ਮੈਂ ਕਹਿ ਸਕਦਾ ਕਿ ਬੈਟਰ ਨਹੀਂ ਹੈਗੀ ਕਿ ਘਰੋਂ ਵੱਧ ਤੋਂ ਵੱਧ ਉਹ ਪੈਸੇ ਮੰਗਵਾ ਦੇਣਗੇ ਜਾਂ ਫੀਸਾਂ ਭਰ ਦੇਣਗੇ। ਇਸ ਕਰਕੇ ਉਹਨਾਂ ਨੇ ਕੀਤਾ ਕਿ ਚਲੋ ਕੋਈ ਨਹੀਂ, ਕੁਛ ਫੂਡ ਡਿਲੀਵਰੀ ਦਾ ਕੰਮ ਕਰਦੇ ਹਾਂ। ਅਤੇ ਜਦੋਂ ਉਹਨੇ ਕਿਹਾ ਕਿ ਮਤਲਬ ਫੂਡ ਡਿਲੀਵਰੀ ਦਾ ਇਹ ਵੀ ਨਹੀਂ ਹੈ ਕਿ ਉਹਦੇ ਉਹਦੇ ਕੋਲ ਵਿਚਾਰੀ ਕੋਲ ਆਪਣੀ ਗੱਡੀ ਸੀ, ਉਹ ਆਪਣੇ ਕਜ਼ਨ ਦੀ ਗੱਡੀ ਤੋਂ ਹੀ ਉਬਰ ਈਟ ਸਟਾਰਟ ਕਰ ਰਹੀ ਸੀ। ਉਸ ਦਿਨ ਕੀ ਹੋਇਆ, ਉਹਦਾ ਪਹਿਲਾ ਹੀ ਦਿਨ ਸੀ, ਬਰੈਂਪਟਨ ਦੇ ਏਰੀਏ ਦੇ ਵਿੱਚ ਉਹ ਰਹਿੰਦੀ ਸੀ ਅਤੇ ਅੱਠ ਨੌ ਵਜੇ ਕਰੀਬ ਉਹ ਫੂਡ ਡਿਲੀਵਰੀ ਕਰਨ ਗਈ ਅਤੇ ਪਤਾ ਚੱਲਿਆ ਕਿ ਉਹ ਵਾਪਿਸ ਹੀ ਨਹੀਂ ਆਈ ਹੈਗੀ। ਉਹ ਸਾਰੀ ਰਾਤ ਵਾਪਿਸ ਨਹੀਂ ਆਈ ਹੈਗੀ। ਸਾਰਾ ਟੱਬਰ ਜਿਹੜਾ ਉਹਨਾਂ ਦਾ ਹੈਗਾ ਸੀ, ਉਹਨਾਂ ਨੇ ਫੋਨ ਦਾ ਟਰਾਈ ਕੀਤਾ, ਉਹਨਾਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਨਾ ਫੋਨ ਲੱਗਿਆ, ਨਾ ਉਹ ਵਾਪਿਸ ਆਈ। ਆਲੇ ਦੁਆਲੇ ਕੁਛ ਏਰੀਏ ਦੇ ਵਿੱਚ ਭਾਲ ਕੇ ਵੀ ਆਏ, ਪੂਰੇ ਬਰੈਂਪਟਨ ਦੇ ਵਿੱਚ ਘੁੰਮ ਕੇ ਆ ਗਏ, ਪਰ ਉਹਨਾਂ ਨੂੰ ਉੱਥੇ ਕੁਛ ਨਹੀਂ ਮਿਲਿਆ। ਫਿਰ ਕੀ ਹੋਇਆ, ਅਗਲੇ ਦਿਨ ਤੱਕ ਸਿਰਫ ਇਹੀ ਉਹਨਾਂ ਦਾ ਚੱਲ ਰਿਹਾ ਸੀ ਕਿ ਹਾਂ ਕਿ ਭੈਣ ਗਈ ਕਿੱਥੇ ਆ, ਹੈ ਨਾ, ਜੇ ਉਹਨੇ ਕਿਤੇ ਹੋਰ ਜਾਣਾ ਸੀ ਦੱਸ ਕੇ ਚਲੀ ਜਾਂਦੀ, ਜਾਂ ਫਿਰ ਕੋਈ ਐਵੇਂ ਦੀ ਘਟਨਾ ਹੋ ਗਈ। ਤੁਸੀਂ ਸੁਣਦੇ ਹੋ ਕਿ ਬਰੈਂਪਟਨ ਦੇ ਵਿੱਚ ਕੁਛ ਐਵੇਂ ਦੇ ਅੱਜ ਕੱਲ੍ਹ ਚੱਲ ਰਹੇ ਨੇ ਕਿ ਕੋਈ ਵੀ ਕਿਸੇ ਨੂੰ ਵੀ ਆ ਕੇ ਮਾਰ ਜਾਂਦਾ, ਜਾਂ ਫਿਰ ਕੋਈ ਵੀ ਗੱਡੀ ਚੋਰੀ ਦੇ ਬਹਾਨੇ, ਜਾਂ ਫਿਰ ਮੈਂ ਕਹਿੰਦਾ ਜਿੱਦਾਂ ਪੀਜ਼ਾ ਚੋਰੀ ਕਰਨ ਦੇ ਬਹਾਨੇ ਵੀ ਗੱਡੀ ਵਾਲੇ ਨੂੰ ਮਾਰ ਜਾਂਦੇ ਨੇ। ਅਤੇ ਸਾਰਿਆਂ ਦੇ ਦਿਮਾਗ 'ਚ ਇੱਕ ਗੱਲ ਬੈਠ ਗਈ ਕਿ ਹਾਂ ਕੁਛ ਨਾ ਕੁਛ ਗਲਤ ਹੋ ਗਿਆ। ਫਿਰ ਕੀ ਹੋਇਆ, ਆਪਣੇ ਵੱਲੋਂ ਪੂਰਾ ਜ਼ੋਰ ਲਾ ਲਿਆ, ਕਿਸੇ ਨੂੰ ਕੁਛ ਵੀ ਨਹੀਂ ਪਤਾ ਚੱਲਿਆ, ਕੁਛ ਵੀ ਨਹੀਂ ਪਤਾ ਚੱਲਿਆ ਹੈਗਾ। ਫਿਰ ਅਗਲੇ ਦਿਨ, ਡੇਢ ਦਿਨ ਬਾਅਦ ਲਗਭਗ ਮੈਂ ਕਹਿੰਦਾ ਦੂਸਰੇ ਦਿਨ ਸ਼ਾਮ ਨੂੰ ਘਰੇ ਪੁਲਿਸ ਵਾਲਾ ਆਇਆ। ਇਹਦੇ ਨਾਲ ਹੋਰ ਉਹਨਾਂ ਦਾ ਡਰ ਵੱਧ ਗਿਆ ਕਿ ਐਵੇਂ ਦਾ ਕੀ ਹੋ ਗਿਆ। ਜਦੋਂ ਪੁਲਿਸ ਘਰੇ ਆਈ ਤਾਂ ਪੁਲਿਸ ਨੇ ਉਹਨਾਂ ਨੂੰ ਕੁਛ ਨਹੀਂ ਦੱਸਿਆ, ਉਹਨਾਂ ਨੇ ਡਾਇਰੈਕਟ ਇਹ ਕਹਿ ਤਾ ਕਿ ਜਲਦੀ ਤੋਂ ਜਲਦੀ ਤੁਸੀਂ ਹੋਸਪਿਟਲ ਪਹੁੰਚ ਜਾਓ। ਉਹ ਸਾਰੇ ਇਕੱਠੇ ਹੋ ਕੇ ਹੋਸਪਿਟਲ ਚਲੇ ਗਏ। ਹੋਸਪਿਟਲ ਦੇ ਵਿੱਚ ਉਹ ਕਜ਼ਨ ਉਸਦੀ ਬੇਹੋਸ਼ ਪਈ ਸੀ।
ਹੁਣ ਇਹ ਨਹੀਂ ਹੈਗਾ ਕਿ ਹਾਂ ਉਹ ਉਸਨੂੰ ਉਦੋਂ ਤੱਕ ਇੰਨੀ ਹੋਸ਼ ਵੀ ਨਹੀਂ ਆਈ ਸੀ ਕਿ ਆਪਣੀ ਗੱਲਬਾਤ ਅੱਗੇ ਦੱਸ ਸਕੇ, ਅਤੇ ਜਦੋਂ ਹੀ ਉਹ ਜਾਗੀ ਤਾਂ ਇੱਕ ਇੰਨਾ ਕੁ ਭਿਆਨਕ ਸੱਚ ਪਤਾ ਚੱਲਿਆ ਜਿਹਦੇ ਨਾਲ ਸਾਰਿਆਂ ਦੀਆਂ ਰੂਹਾਂ ਕੰਬ ਗਈਆਂ। ਅਸਲ ਦੇ ਵਿੱਚ ਕੀ ਹੋਇਆ, ਜਦੋਂ ਉਹ ਕੁੜੀ ਫੂਡ ਡਿਲੀਵਰੀ ਕਰ ਰਹੀ ਸੀ ਰਾਤ ਨੂੰ, ਉਸਨੂੰ ਇੱਕ ਔਡਰ ਆਇਆ ਜਿਹੜਾ ਕਿ ਬਰੈਂਪਟਨ ਦੇ ਥੋੜ੍ਹਾ ਬਾਹਰ ਸੀ, ਆਪਾਂ ਕਹਿ ਸਕਦੇ ਕੰਟਰੀ ਸਾਈਡ ਜਾਂ ਫਿਰ ਕੈਲਡਨ ਦੇ ਵਿੱਚ ਇੱਕ ਔਡਰ ਆਇਆ। ਮਤਲਬ ਜੇ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ ਕਿ ਉੱਥੇ ਕੀ ਗੱਲ ਆ, ਬਰੈਂਪਟਨ ਦੇ ਵਿੱਚ ਜਾਂ ਫਿਰ ਕਿਸੇ ਸ਼ਹਿਰ ਦੇ ਵਿੱਚ ਘਰ ਹੁੰਦੇ ਜਿਹੜੇ ਨੇੜੇ ਨੇੜੇ ਹੁੰਦੇ ਨੇ, ਪਰ ਜਿਹੜੇ ਕੰਟਰੀ ਸਾਈਡ ਦੇ ਵਿੱਚ ਘਰ ਹੁੰਦੇ ਨੇ ਉਹ ਐਵੇਂ ਹੁੰਦਾ ਕਿ ਕਿਲੋਮੀਟਰ ਬਾਅਦ ਕੋਈ ਘਰ ਆ ਗਿਆ, ਦੋ ਕਿਲੋਮੀਟਰ ਬਾਅਦ ਕੋਈ ਘਰ ਆ ਗਿਆ। ਉੱਥੇ ਰਾਤ ਨੂੰ ਨਾ ਤਾਂ ਲਾਈਟ ਹੁੰਦੀ ਆ, ਨਾ ਹੀ ਪ੍ਰੋਪਰ ਸੜਕ ਬਣੀ ਹੁੰਦੀ ਹੈ। ਕਈ ਵਾਰ ਤਾਂ ਮੋਸਟਲੀ ਸੜਕਾਂ ਹੈਗੀਆਂ ਨੇ, ਬਟ ਬਹੁਤ ਰਸਤੇ ਐਵੇਂ ਨੇ ਜਿੱਥੇ ਸੜਕਾਂ ਹੀ ਨਹੀਂ ਹੈਗੀਆਂ। ਕੰਟਰੀ ਸਾਈਡ ਉੱਥੇ ਲੋਕ ਰਹਿੰਦੇ ਨੇ ਅਤੇ ਐਵੇਂ ਦੇ ਡਰਾਵਣੇ ਡਰਾਵਣੇ ਘਰ ਨੇ। ਮੈਂ ਵੀ ਕਈ ਵਾਰ ਸਟਾਰਟਿੰਗ ਦੇ ਵਿੱਚ ਜਦੋਂ ਮੈਂ ਉਬਰ ਈਟਸ ਵਗੈਰਾ ਕੀਤੀ ਆ ਜਾਂ ਫਿਰ ਕੋਈ ਡਿਲੀਵਰੀ ਦੀ ਜੋਬ ਕੀਤੀ ਆ, ਤਾਂ ਉੱਥੇ ਜਾ ਕੇ ਮੈਂ ਇਹ ਕਹਿ ਦੇਣਾ ਕਿ ਜਦੋਂ ਉੱਥੇ ਇੱਕ ਵਾਰ ਹਨੇਰਾ ਹੋ ਗਿਆ, ਉਸ ਤੋਂ ਬਾਅਦ ਉੱਥੇ ਐਂਟਰ ਹੋਣ ਦਾ ਮਨ ਨਹੀਂ ਕਰਦਾ ਕਿ ਹਾਂ ਜਿਸ ਘਰ ਦੀ ਡਿਲੀਵਰੀ ਆਈ ਆ, ਨਾ ਤਾਂ ਉਹ ਘਰ ਦੇ ਵਿੱਚ ਲਾਈਟ ਲੱਗੀ ਹੁੰਦੀ ਆ, ਕਿੱਥੇ ਕੀ ਡਿਲੀਵਰ ਕਰਕੇ ਆਉਣਾ ਕੁਛ ਸਮਝ ਨਹੀਂ ਆਉਂਦਾ ਹੈਗਾ। ਚਲੋ ਕੋਈ ਗੱਲ ਨਹੀਂ, ਹੁਣ ਕੁੜੀ 'ਤੇ ਪ੍ਰੈਸ਼ਰ ਸੀ, ਉਹਨੇ ਫੀਸਾਂ ਭਰਨੀਆਂ ਸੀ। ਫੀਸਾਂ ਭਰਨ ਦੇ ਚੱਕਰ ਦੇ ਵਿੱਚ ਉਹਨੂੰ ਜੋ ਵੀ ਔਡਰ ਆਇਆ ਉਹਨੇ ਐਕਸੈਪਟ ਕੀਤਾ ਕਿ ਕੋਈ ਨਹੀਂ ਚਲੋ ਮੈਂ ਕਰਦੀ। ਉਹਨੇ ਚੱਕਿਆ ਅਤੇ ਉਹ ਕੰਟਰੀ ਸਾਈਡ ਏਰੀਆ ਦੇ ਵਿੱਚ ਚਲੀ ਗਈ। ਉਹ ਔਖੀ ਸੌਖੀ ਸਕਸੈਸਫੁਲੀ ਉਹ ਪੈਕੇਜ ਜਾਂ ਫਿਰ ਜਿਹੜਾ ਉਹਦਾ ਹੈਗਾ ਸੀ ਉਹ ਡਿਲੀਵਰ ਕਰਕੇ ਵਾਪਿਸ ਆ ਰਹੀ ਸੀ। ਉਹਨੂੰ ਸਿਰਫ ਇੱਕ ਗੱਲ ਯਾਦ ਸੀ ਕਿ ਉਹਨੂੰ ਗੋਰੇ ਨੇ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਅਤੇ ਉਹਦੇ ਸਿਰ 'ਤੇ ਪਾਣੀ ਪਾਇਆ ਅਤੇ ਉਹਨੂੰ ਗੱਡੀ ਦੇ ਸਾਹਮਣੇ ਲੰਬਾ ਪਾ ਤਾ। ਇਹ ਗੱਲ ਬਹੁਤ ਹਿਲਾਉਣ ਵਾਲੀ ਵੀ ਐਵੇਂ ਦਾ ਕੀ ਗੱਲ ਹੋ ਗਈ। ਉਸ ਕੁੜੀ ਨੂੰ ਇਸ ਤੋਂ ਇਲਾਵਾ ਹੋਰ ਕੁਛ ਵੀ ਯਾਦ ਨਹੀਂ। ਉਸ ਤੋਂ ਬਾਅਦ ਉਹਨੂੰ ਯਾਦ ਆ ਕਿ ਉਹ ਹੋਸਪਿਟਲ ਦੇ ਵਿੱਚ ਪਈ ਆ ਬੈੱਡ 'ਤੇ। ਫਿਰ ਪੁਲਿਸ ਨੂੰ ਰਿਕੁਐਸਟ ਕਰਨ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਜਦੋਂ ਉਹ ਕੁੜੀ ਡਿਲੀਵਰ ਕਰਕੇ ਔਡਰ ਵਾਪਿਸ ਆ ਰਹੀ ਸੀ ਤਾਂ ਉਦੋਂ ਉੱਥੇ ਇੱਕ ਗੋਰਾ ਟਰੈਕਟਰ ਤੋਂ ਆ ਰਿਹਾ ਸੀ। ਜਦੋਂ ਹੀ ਉਹ ਸਾਹਮਣੇ ਆਇਆ ਤਾਂ ਕੁੜੀ ਦੀ ਗੱਡੀ ਭੱਜ ਕੇ ਦਰਖਤ ਦੇ ਵਿੱਚ ਵੱਜੀ। ਹੁਣ ਪੁਲਿਸ ਤਾਂ ਇਸ ਨੂੰ ਕੇਅਰਲੈਸ ਡਰਾਈਵਿੰਗ ਕਹਿ ਰਹੀ ਹੈ ਕਿ ਹਾਂ ਕੁੜੀ ਨੇ ਕੇਅਰਲੈਸ ਡਰਾਈਵਿੰਗ ਕੀਤੀ, ਸਪੀਡ ਜ਼ਿਆਦਾ ਹੋ ਗਈ, ਕੰਟਰੋਲ ਨਹੀਂ ਹੋਇਆ ਅਤੇ ਉਹ ਗੱਡੀ ਦਰਖਤ ਦੇ ਵਿੱਚ ਵੱਜੀ। ਹੁਣ ਇਹਦੇ ਬਾਅਦ 'ਚ ਇਹ ਨਹੀਂ ਪਤਾ ਕਿ ਉਸ ਕੁੜੀ ਨੂੰ ਨੀਂਦ ਆ ਰਹੀ ਸੀ ਜਾਂ ਫਿਰ ਉਹ ਗੱਡੀ ਦੇ ਸਾਹਮਣੇ ਕੁਛ ਆ ਗਿਆ ਜਿਹਦੇ ਕਰਕੇ ਉਹਦਾ ਸਟੇਅਰਿੰਗ ਜਾਂ ਉਹ ਗੱਡੀ ਹੈਂਡਲ ਨਹੀਂ ਹੋਈ ਹੈਗੀ। ਅਤੇ ਜਦੋਂ ਉਹ ਗੱਡੀ ਉਹਦੇ ਦਰਖਤ ਦੇ ਵਿੱਚ ਵੱਜੀ ਤਾਂ ਗੱਡੀ ਨੂੰ ਨਾਲ ਦੀ ਨਾਲ ਅੱਗ ਲੱਗ ਗਈ। ਸਾਹਮਣੇ ਕਹਿੰਦੇ ਇੱਕ ਗੋਰਾ ਟਰੈਕਟਰ ਤੋਂ ਖੇਤੋਂ ਆ ਰਿਹਾ ਸੀ ਵਾਪਿਸ। ਜਦੋਂ ਉਹਨੂੰ ਪਤਾ ਚੱਲਿਆ ਕਿ ਹਾਂ ਸਾਹਮਣੇ ਗੱਡੀ ਦਾ ਐਕਸੀਡੈਂਟ ਹੋਇਆ ਅਤੇ ਗੱਡੀ ਨੂੰ ਅੱਗ ਲੱਗ ਗਈ, ਤਾਂ ਉਹ ਉਸ ਗੱਡੀ ਦੇ ਕੋਲ ਆਇਆ ਅਤੇ ਉਹਨੇ ਜਲਦੀ ਤੋਂ ਜਲਦੀ ਐਜ਼ ਸੂਨ ਐਜ਼ ਪੋਸੀਬਲ ਕੁੜੀ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਅਤੇ ਗੱਡੀ ਦੇ ਸਾਹਮਣੇ ਲਿਟਾ ਕੇ ਸਿਰ 'ਤੇ ਪਾਣੀ ਪਾਇਆ, ਕਿਉਂਕਿ ਕੁੜੀ ਉੱਥੇ ਸਿਰ 'ਤੇ ਸੱਟ ਲੱਗੀ ਸੀ, ਸਟੇਰਿੰਗ 'ਤੇ ਵੱਜੀ ਜਾਂ ਕਿਤੇ ਵੱਜੀ ਹੋਊਗੀ, ਫੇਂਟ ਹੋ ਗਈ ਸੀ ਅਤੇ ਸਾਰੀ ਗੱਡੀ ਮੱਚ ਗਈ। ਮੈਂ ਤੁਹਾਨੂੰ ਜੇ ਸੱਚ ਦੱਸਾਂ ਤਾਂ ਲਗਭਗ ਪੁਲਿਸ ਨੇ ਸਿਰਫ ਉਸ ਕੁੜੀ ਦਾ ਇੱਕ ਬੂਟ ਹੀ ਵਾਪਸ ਕਰਿਆ ਜਿਹੜਾ ਕਿ ਬਚਿਆ ਅੱਗ ਤੋਂ। ਉਹ ਕੁੜੀ ਵੀ ਲਗਭਗ ਅੱਗ 'ਚ ਝੁਲਸਦੀ ਝੁਲਸਦੀ ਬਚੀ ਆ।
ਅਤੇ ਇਹ ਤਾਂ ਚਲੋ ਇੱਕ ਕਿਸਮਤ ਸੀ ਉਹਦੀ ਚੰਗੀ ਕਿ ਹਾਂ ਕੋਈ ਗੋਰਾ ਉੱਥੇ ਮਿਲ ਗਿਆ। ਜੇ ਨਾ ਕੋਈ ਗੋਰਾ ਹੁੰਦਾ ਜਾਂ ਫਿਰ ਕੋਈ ਬੰਦਾ ਆ ਰਿਹਾ ਹੁੰਦਾ ਨਾ ਆ ਰਿਹਾ ਹੁੰਦਾ, ਇੰਨੀ ਰਾਤ ਨੂੰ ਕੁਛ ਪਤਾ ਨਹੀਂ ਚੱਲਣਾ ਸੀ। ਆਪਣੇ ਤਾਂ ਇੱਥੇ ਕੀ ਆ ਕਿ ਪੇਰੈਂਟਸ ਚਾਅ ਨਾਲ ਭੇਜ ਦਿੰਦੇ ਨੇ, ਸਾਡੀ ਕੁੜੀ ਕੈਨੇਡਾ ਜਾ ਰਹੀ ਆ, ਸਾਡੀ ਕੁੜੀ ਅਮਰੀਕਾ ਜਾ ਰਹੀ ਆ। ਅੱਗੇ ਜਾ ਕੇ ਜੋ ਹਾਲਾਤ ਨੇ ਉਹਨਾਂ ਨੂੰ ਉਹਨਾਂ ਨੂੰ ਮੈਂ ਕਹਿੰਦਾ ਕਲੀਅਰਲੀ ਇਗਨੋਰ ਕੀਤਾ ਜਾ ਰਿਹਾ। ਸੋਚਦਾ ਹੀ ਨਹੀਂ ਹੈਗਾ ਕੋਈ ਕਿ ਹਾਂ ਇਸ ਤੋਂ ਬਾਅਦ ਕੀ ਹੋਊਗਾ। ਕਿਸੇ ਨੇ ਸੋਚਿਆ ਕਦੇ? ਨਾ। ਮੈਂ ਐਵੇਂ ਦੀ ਐਗਜ਼ਾਮਪਲਾਂ ਮੇਰੇ ਸਾਹਮਣੇ ਦੇਖਦਾ ਜਿੱਥੇ ਫਿਲਹਾਲ ਅੱਜ ਦੇ ਟਾਈਮ ਦੇ ਵਿੱਚ, ਫਿਲਹਾਲ ਮੈਂ ਇੰਡੀਆ ਆਇਆ ਹੋਇਆ, ਇੱਥੇ ਵੀ ਕੋਈ ਨਾ ਕੋਈ ਮੇਰੇ ਕੋਲ ਆ ਕੇ ਪੁੱਛਦਾ ਕਿ ਹਾਂ ਸਾਡੇ ਬੱਚੇ ਦਾ ਨਾ visa ਨਹੀਂ ਆਇਆ ਹੈਗਾ, ਡੇਢ ਮਹੀਨਾ ਹੋ ਗਿਆ। ਉਹਨਾਂ ਦੇ ਘਰ ਦੀ ਹਾਲਤ ਕੁਝ ਖਾਸ ਨਹੀਂ ਹੈਗੀ। ਉਹਨਾਂ ਨੂੰ ਜ਼ਮੀਨ ਦੇ ਜ਼ਮੀਨ ਨੂੰ ਆਪਣੀ ਨੂੰ ਗਹਿਣੇ ਰੱਖ ਕੇ ਉਹ ਆਪਣੇ ਬੱਚੇ ਨੂੰ ਭੇਜ ਰਹੇ ਨੇ ਵਾਪਸ canada ਦੇ ਵਿੱਚ, ਅਤੇ ਅੱਗੇ canada ਦੇ ਵਿੱਚ ਕੰਮ ਨਹੀਂ ਹੈਗਾ। ਹੁਣ ਉਹ ਬੱਚਾ ਸਟ੍ਰੈਸ ਦੇ ਵਿੱਚ ਤਾਂ ਜਾਊਗਾ ਹੀ, ਉੱਥੇ ਜਾ ਕੇ ਉਹਨੇ ਕੋਈ ਵੀ ਕੰਮ ਕਰਨ ਦੀ ਕੋਸ਼ਿਸ਼ ਕਰਨੀ ਆ, ਚਾਹੇ ਉਹ ਸਹੀ ਹੋਵੇ ਚਾਹੇ ਗਲਤ ਹੋਵੇ। ਅਤੇ ਜਦੋਂ ਉਹ ਕੁਛ ਗਲਤ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਉਹਦੇ ਨਤੀਜੇ ਵੀ ਗਲਤ ਨਿਕਲਣਗੇ। ਪਿੱਛੇ ਮਾਂ ਬਾਪ ਦਾ ਇਕੱਲਾ ਜਵਾਕ ਆ ਜਾਂ ਇਕੱਲੀ ਧੀ ਆ, ਉਹਨਾਂ ਨੂੰ ਉਹ canada ਜਾਂ ਫਿਰ ਬਾਹਰਲੇ ਦੇਸ਼ਾਂ 'ਚ ਭੇਜ ਦਿੰਦੇ ਨੇ ਅਤੇ ਫਿਰ ਕਹਿੰਦੇ ਨੇ ਕਿ ਹਾਂ ਬੱਚਿਓ ਫੀਸ ਭਰ ਦਿਉ, ਸਾਡੇ ਕੋਲ ਤਾਂ ਕੁਛ ਨਹੀਂ, ਜ਼ਮੀਨ ਵੇਚ ਕੇ ਤੁਹਾਨੂੰ ਭੇਜਤਾ। ਅਤੇ ਫਿਰ ਬੱਚੇ ਵੀ ਟਰਾਈ ਕਰਦੇ ਨੇ ਅਸੀਂ ਕੁਛ ਵੀ ਕਰ ਲਈਏ। ਮੁੰਡੇ ਕਈ ਵਾਰ ਸਟ੍ਰੈਸ ਦੇ ਵਿੱਚ ਆ ਕੇ ਨਸ਼ੇ ਕਰਨ ਲੱਗ ਜਾਂਦੇ ਨੇ। ਮੈਂ ਤਾਂ ਇੱਕ ਐਵੇਂ ਦੀ ਐਗਜ਼ਾਮਪਲ ਦੇਖੀ ਆ ਜਿੱਥੇ ਇੱਕ ਮੁੰਡੇ ਨੇ ਆਪਣੀ ਸਾਰੀ ਫੀਸ ਰਿਫੰਡ ਕਰਾ ਕੇ ਨਸ਼ੇ 'ਤੇ ਲਾ ਤੀ, ਜਿੰਨੀ ਜੀ ਆਈ ਸੀ ਨਸ਼ੇ 'ਤੇ ਲਾ ਤੀ, ਆਊਟ ਆਫ ਸਟੇਟਸ ਹੋ ਗਿਆ। ਇਹ ਸਟੋਰੀ ਮੈਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ ਦੱਸੂਗਾ। ਜੇ ਤੁਸੀਂ ਕਹਿੰਦੇ ਹੋ ਕਿ ਸਟੋਰੀ ਮੈਂ ਪੂਰੀ ਦੱਸਾਂ ਤਾਂ comment ਦੇ ਵਿੱਚ ਜ਼ਰੂਰ ਦੱਸਿਓ। ਅਤੇ ਹੁਣ ਮਾਂ ਬਾਪ ਧੱਕੇ ਨਾਲ ਭੇਜ ਤਾਂ ਦਿੰਦੇ ਨੇ ਬੱਚਿਆਂ ਨੂੰ। ਕਈ ਵਾਰ ਬੱਚਾ ਹੁਣ ਹੁਣ ਇਹ ਨਾ ਕਹਿਓ ਕਿ ਹਾਂ ਬੱਚੇ ਧੱਕਾ ਕਰਦੇ ਨੇ, ਬੱਚੇ ਮਾਂ ਬਾਪ ਤੋਂ ਹੀ ਸਿੱਖਦੇ ਨੇ, ਸੁਸਾਇਟੀ ਤੋਂ ਸਿੱਖਦੇ ਨੇ। ਹੁਣ ਜੇ ਕੁਛ ਬੱਚਾ ਕੁਛ ਗਲਤ ਕਰਨ ਦੀ ਜਾਂ ਗਲਤ ਸਟੈਪ ਚੱਕਣ ਦੀ ਕੋਸ਼ਿਸ਼ ਕਰ ਰਿਹਾ ਹੋਊਗਾ ਤਾਂ ਉਹਨੂੰ ਸਮਝਾਉਣਾ, ਉਹਨੂੰ ਸਮਝਾਊਗਾ ਕੌਣ? ਮਾਂ ਬਾਪ ਹੀ ਸਮਝਾਉਣਗੇ ਜਾਂ ਫਿਰ ਕੋਈ ਬਾਹਰੋਂ ਆ ਕੇ ਸਮਝਾਊਗਾ, ਜਾਂ ਫਿਰ ਉਹਨਾਂ ਨੂੰ ਛੱਡ ਤਾ ਕੋਈ ਨਾ ਕੋਈ ਨਾ ਮੇਰੇ ਵਰਗਾ ਕੋਈ YouTube 'ਤੇ ਵੀਡੀਓ ਪਾ ਦੂਗਾ, ਆਪੇ ਸਮਝੂਗਾ। ਮਾਂ ਬਾਪ ਦਾ ਫਰਜ਼ ਆਪਣੇ ਬੱਚਿਆਂ ਨੂੰ ਸਮਝਾਉਣਾ ਜੇ ਕੁਛ ਗਲਤ ਕਰ ਰਿਹਾ। ਤੁਹਾਨੂੰ ਪਤਾ ਕਿ ਇਹ ਰਸਤਾ ਇਸ ਟਾਈਮ ਸਹੀ ਨਹੀਂ ਹੈਗਾ, ਤਾਂ ਤੁਸੀਂ ਕਿਉਂ ਉਹਦੀ ਗਲਤੀ 'ਚ ਉਹਦਾ ਸਾਥ ਦੇ ਰਹੇ ਹੋ? ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਕਿ ਦੱਸਦੇ ਹੋਏ ਨਾ ਸ਼ਰਮ ਜਿਹੀ ਆਉਂਦੀ ਹੈ ਕਈ ਵਾਰ। ਹੁਣ ਮੈਂ ਤੇ ਦਲੇਰ ਵੀ ਗੱਲ ਕਰਦੇ ਹਾਂ ਵੀ ਆਪਾਂ ਇਸ ਟੋਪਿਕ 'ਤੇ ਗੱਲ ਕਰੀਏ, ਫਿਰ ਸੋਚਦਾ ਕਿ ਨਹੀਂ ਹੱਥ ਬੰਨੇ ਆਪਾਂ ਇਹ ਗੱਲ ਕਰ ਹੀ ਨਹੀਂ ਸਕਦੇ ਕਿ ਡਰ ਲੱਗਦਾ। ਕਿਹੜੀ ਗੱਲ ਤੋਂ? ਕਿ ਜੋ ਆਪਣੇ ਇੱਥੇ ਬਰੈਂਪਟਨ ਦੇ ਵਿੱਚ ਜਾਂ ਹੋਰ ਸ਼ਹਿਰਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਕੁੜੀਆਂ ਨੇ ਧੰਦੇ ਸ਼ੁਰੂ ਕੀਤੇ ਨੇ। ਬਸ ਇਸ ਤੋਂ ਜ਼ਿਆਦਾ ਮੈਂ ਕੁਛ ਬੋਲਣਾ ਨਹੀਂ ਚਾਹੁੰਦਾ ਹੈਗਾ। ਬਹੁਤ ਬੁਰਾ ਹਾਲ ਹੋਇਆ ਪਿਆ ਸਟ੍ਰੈਸ ਨਾਲ। ਹੁਣ ਇਹ ਨਾ ਕਿਉਂਕਿ ਉਹਨਾਂ ਦੇ ਸ਼ੌਂਕ ਨੇ, ਮਾੜੇ ਸ਼ੌਂਕ ਨੇ ਨਸ਼ੇ 'ਤੇ ਲੱਗ, ਉਹਨਾਂ ਨੂੰ ਮਜਬੂਰੀਆਂ ਮਾਰਦੀਆਂ ਨੇ। ਮਜਬੂਰ ਕੌਣ ਕਰਦਾ?
ਪੇਰੈਂਟਸ ਹੀ ਕਰ ਰਹੇ ਨੇ ਫਿਰ ਤਾਂ, ਜਿਨ੍ਹਾਂ ਨੇ ਸਮਝਾਇਆ ਨਹੀਂ, ਜਿਹੜੇ ਆਪਣੀ ਡਿਊਟੀ ਛੱਡ ਗਏ। ਪੇਰੈਂਟਸ ਤਾਂ ਆਪਦੇ ਸੁਪਨੇ ਪੂਰੇ ਕਰਨੇ ਕਿ ਸਾਡਾ ਬੱਚਾ, ਸਾਡੀ ਕੁੜੀ ਜਾਊਗੀ, ਸਾਨੂੰ ਲੈ ਜਾਊਗੀ, ਕੋਈ ਟੈਨਸ਼ਨ ਨਹੀਂ ਹੈਗੀ। ਹੋਰ ਜੇ ਕੋਈ ਪੁੱਛੇ ਕਿ ਹਾਂ ਕੁੜੀ ਦਾ ਰਿਸ਼ਤਾ ਕਰਾ ਦਈਏ ਹੈ ਨਾ, ਤਾਂ ਫਿਰ ਕਹਿੰਦੇ ਨੇ ਵਿਆਹ ਦੀ ਉਮਰ ਤਾਂ ਤੀਹ ਪੈਂਤੀ ਸਾਲ ਹੁੰਦੀ ਆ। ਕੈਨੇਡਾ ਵਾਲੇ ਜਵਾਕ ਤਾਂ ਊਂ ਵੀ ਲੇਟ ਵਿਆਹ ਕਰਾ ਉਹਨਾਂ ਦਾ ਹੋ ਹੀ ਜਾਊਗਾ। ਪੈਂਤੀ ਸਾਲ, ਚੱਲ ਠੀਕ ਆ, ਬੰਦਾ ਪੈਂਤੀ ਸਾਲ ਦਾ ਵਿਆਹ ਕਰਾ ਲੂਗਾ, ਪਰ ਜਿਹੜਾ ਮੇਨ ਟਾਈਮ ਹੁੰਦਾ ਵਿਆਹ ਤੋਂ ਉਹ ਵੀਹ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਹੀ ਹੁੰਦਾ। ਉਸ ਤੋਂ ਬਾਅਦ ਫਿਰ ਕਹਿੰਦੇ ਨੇ ਕਿ ਰਿਸ਼ਤੇ ਨਹੀਂ ਜੁੜਦੇ, ਰਿਸ਼ਤੇ ਨਹੀਂ ਬਣਦੇ ਹੈਗੇ। ਰਿਸ਼ਤੇ ਬਣਨਗੇ ਕਿਵੇਂ? ਉਹ ਉਸ ਲੈਵਲ 'ਤੇ ਪਹੁੰਚ ਗਏ ਜਿੱਥੇ ਉਹਨਾਂ ਦੀ ਅਟੈਚਮੈਂਟ ਐਵੇਂ ਦੀ ਚੀਜ਼ਾਂ ਤੋਂ ਹਟ ਜਾਂਦੀ ਆ। ਅਤੇ ਚਲੋ ਕੋਈ ਨਹੀਂ, ਐਵੇਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ ਅਤੇ ਆਪਾਂ ਦੂਸਰੀ ਹੋਰ ਵੀਡੀਓ ਦੇ ਵਿੱਚ ਐਵੇਂ ਦੇ ਹੋਰ ਟੋਪਿਕਾਂ ਬਾਰੇ ਵੀ ਗੱਲ ਕਰਾਂਗੇ। ਜੇ ਤੁਸੀਂ ਚਾਹੁੰਦੇ ਕਿ ਐਵੇਂ ਦੀ ਵੀਡੀਓ ਹੋਰ ਬਣਾਵਾਂ ਤਾਂ ਤੁਸੀਂ comment ਦੇ ਵਿੱਚ ਜ਼ਰੂਰ ਦੱਸੋ। ਹੋਰ ਨਹੀਂ ਘੱਟੋ ਘੱਟ ਇੱਕ ਇਮੋਜੀ, ਇੱਕ ਦਿਲ ਹੀ comment ਦੇ ਵਿੱਚ ਪੋਸਟ ਕਰ ਦਿਓ, ਜਿਸ ਨਾਲ ਸਾਨੂੰ ਹੌਸਲਾ ਮਿਲੂਗਾ ਕਿ ਹਾਂ ਆਪਣੀ ਆਡੀਅੰਸ ਹੈਗੀ ਆ, ਮੇਰੇ ਵੀਰ ਭੈਣ ਜਾਂ ਫਿਰ ਵਿਊਅਰ ਵੀਡੀਓ ਦੇਖਣਾ ਪਸੰਦ ਕਰਦੇ ਨੇ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਇੱਥੇ ਤੱਕ ਦੇਖੀ ਆ। ਸਪੋਰਟ ਕਰਨ ਲਈ ਸਾਰਿਆਂ ਨੂੰ thank you, ਸਤਿ ਸ਼੍ਰੀ ਅਕਾਲ।